ਫਰੀਦਕੋਟ ਦੇ ਪਿੰਡ ਸੁੱਖਣਵਾਲਾ ਦੇ ਵਿੱਚ Rupinder ਕੌਰ ਦੇ ਵੱਲੋਂ ਕੀਤੀ ਗਈ ਕਰਤੂਤ ਦੇ ਬਾਰੇ ਕੁੱਲ ਦੁਨੀਆ ਦੇ ਵਿੱਚ ਇਹੀ ਗੱਲਾਂ ਚੱਲਦੀਆਂ ਵੀ ਇਹੋ ਜਿਹੀ ਨੂੰਹ ਤੇ ਇਹੋ ਜਿਹੀ ਧੀ ਕਿਸੇ ਦੀ ਵੀ ਨਾ ਹੋਵੇ। Rupinder ਕੌਰ ਦੇ ਵੱਲੋਂ ਜਿਹੜੇ ਜਿਹੜੇ ਡਰਾਮੇ ਰਚੇ ਗਏ ਤੇ ਜੋ ਗੱਲਾਂ ਉਹ ਹੁਣ ਕਰ ਰਹੀ ਆ, ਇਹ ਸੱਚੀ ਮੁੱਚੀ ਹੈਰਾਨ ਕਰਦੀਆਂ। Rupinder ਕੌਰ ਨੇ ਆਪਦੀ ਅਯਾਸ਼ੀ ਦੇ ਚੱਕਰ ਦੇ ਵਿੱਚ ਗੁਰਵਿੰਦਰ ਸਿੰਘ ਤਾਂ ਮਾਰਿਆ ਹੀ, ਇਹਨੇ ਪੰਜਾਬ ਦੇ ਲੋਕਾਂ ਦਾ ਭਰੋਸਾ ਵੀ ਮਾਰਿਆ। ਤੇ ਹੁਣ ਜਦੋਂ ਇਹ ਜੇਲ੍ਹ ਦੇ ਵਿੱਚ ਬੈਠੀ ਆ ਤਾਂ ਇਹ ਪਤਾ ਲੱਗਾ ਜੀ ਕਿ ਬਾਈ ਤਰੀਕ ਨੂੰ ਇਹਦੀ ਅਗਲੀ ਸੁਣਵਾਈ ਹੋਣੀ ਆ। ਲੰਘੇ ਕੱਲ ਪੁਲਿਸ ਦੇ ਵੱਲੋਂ ਪਤਾ ਲੱਗਾ ਜੀ ਕਿ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਇਹਨਾਂ ਨੂੰ, ਤੇ ਉਸ ਤੋਂ ਬਾਅਦ ਪਤਾ ਲੱਗਾ ਜੀ ਕਿ ਤਿੰਨਾਂ ਜਣਿਆਂ ਨੂੰ, ਯਾਨੀ ਕਿ ਹਰਕਮਲਪ੍ਰੀਤ ਸਿੰਘ ਆਸ਼ਕ ਨੂੰ, Rupinder ਕੌਰ ਉਹਦੀ ਆਸ਼ਕਣ ਨੂੰ, ਤੇ ਫਿਰ ਹਰਕਮਲਪ੍ਰੀਤ ਸਿੰਘ ਦਾ ਦੋਸਤ ਜਿਹੜਾ ਵਿਸ਼ਵਦੀਪ ਕੁਮਾਰ, ਇਹਨਾਂ ਤਿੰਨਾਂ ਨੂੰ ਪੇਸ਼ ਕਰਕੇ ਤੇ ਤਿੰਨ ਦਿਨ ਦਾ ਰਿਮਾਂਡ ਹੋਰ ਮੰਗਿਆ ਗਿਆ ਸੀ ਕਿ ਅਸੀਂ ਮੋਬਾਈਲ ਰਿਕਵਰ ਕਰਨੇ ਆ, ਪਰ ਅਦਾਲਤ ਦੇ ਵੱਲੋਂ ਇਹਨਾਂ ਤਿੰਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਤੇ ਅਗਲੀ ਸੁਣਵਾਈ ਹੁਣ ਬਾਈ ਦਸੰਬਰ ਨੂੰ ਹੋਣੀ ਆ। Rupinder ਕੌਰ ਦੀ ਜਦੋਂ ਆਪਾਂ ਕਹਾਣੀ ਪੜ੍ਹਦੇ ਹਾਂ ਸਾਰੀ ਕਿ ਉਹਨੇ ਹੁਣ ਤੱਕ ਕੀ ਕੀ ਗੱਲਾਂ ਕਹੀਆਂ ਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀ ਕੀ ਜਾਣਕਾਰੀਆਂ ਦਿੱਤੀਆਂ ਗਈਆਂ, ਤਾਂ ਲੂੰ ਕੰਡਾ ਖੜਾ ਹੁੰਦਾ। ਮੂੰਹ ਦੀ ਮਿੱਠੀ ਰਹਿੰਦੀ ਸੀ ਪਰ ਮਨ ਦੇ ਵਿੱਚ ਖੋਰ ਸੀ। ਮੂੰਹ ਦੇ ਵਿੱਚੋਂ ਕੋਈ ਗਲਤ ਸ਼ਬਦ ਨਹੀਂ ਸੀ ਕੱਢਦੀ, ਪਰ ਇਹਦੇ ਮਨ ਦੇ ਵਿੱਚ ਇਹ ਸੀ ਕਿ ਮੈਂ ਇਹਦੇ ਨਾਲ ਨਹੀਂ ਰਹਿਣਾ, ਇਹ ਜ਼ਹਿਰ ਵਰਗੇ ਲੱਗਦੇ ਆ ਤੇ ਆਸ਼ਕ ਇਹਨੂੰ ਘਿਓ ਖਿਚੜੀ ਵਰਗਾ ਲੱਗਦਾ। ਇਹ ਉਹਦੇ ਨਾਲ ਘਿਓ ਖਿਚੜੀ ਹੋ ਕੇ ਰਹਿੰਦੀ ਸੀ, ਪਰ ਮਾਰਿਆ ਇਹਨੇ ਕਿਵੇਂ ਆ? ਅਸਲ ਦੇ ਵਿੱਚ ਗੁਰਵਿੰਦਰ ਸਿੰਘ ਨੂੰ ਸਭ ਤੋਂ ਪਹਿਲਾਂ Rupinder ਕੌਰ ਨੇ ਜ਼ਹਿਰ ਦਿੱਤੀ। ਉਸ ਤੋਂ ਬਾਅਦ ਉਹ ਜਦੋਂ ਪੈ ਗਿਆ ਤੇ ਇਹਨੇ ਆਪਦਾ ਆਸ਼ਕ ਸੱਦ ਲਿਆ। ਆਸ਼ਕ ਨੂੰ ਲੈ ਕੇ ਇਹ ਛੱਤ ਦੇ ਉੱਤੇ ਗਈ, ਉੱਥੇ ਗੱਲਾਂ ਬਾਤਾਂ ਕਰ ਰਹੇ ਆ। ਇੰਨੇ ਚਿਰ ਨੂੰ ਹੋਸ਼ ਆ ਗਈ, ਜਾਂ ਕਹਿ ਦਈਏ ਜ਼ਹਿਰ ਦਾ ਓਨਾ ਅਸਰ ਨਹੀਂ ਹੋਇਆ, ਜਾਂ ਜਿਹੜਾ ਵੀ ਟੀਕਾ ਲਾਇਆ ਹੋਊਗਾ ਉਹਦਾ ਓਨਾ ਅਸਰ ਨਹੀਂ ਹੋਇਆ, ਜਾਂ ਜਿਹੜੀ ਵੀ ਚੀਜ਼ ਪਿਆਈ ਉਹਦਾ ਓਨਾ ਅਸਰ ਨਹੀਂ ਹੋਇਆ। ਉਹਨੇ ਦੇਖ ਲਿਆ ਗੁਰਵਿੰਦਰ ਸਿੰਘ ਨੇ ਛੱਤ ਦੇ ਉੱਤੇ ਜਾ ਕੇ, ਤੇ ਬਸ ਇੱਥੋਂ ਉਹਦੀ ਮੌਤ ਦੀ ਕਹਾਣੀ ਲਿਖੀ ਜਾਣ ਲੱਗੀ ਆ। Rupinder ਕੌਰ ਨੇ ਮਗਰਲੇ ਪਾਸੇ ਜਾ ਕੇ ਉਹਦੀਆਂ ਬਾਹਾਂ ਫੜ ਲਈਆਂ ਮਗਰਲੇ ਪਾਸਿਓਂ, ਤੇ ਹਰਕਮਲਪ੍ਰੀਤ ਸਿੰਘ ਨੇ ਉਹਦਾ ਗਲ ਘੁੱਟਤਾ। ਤੇ ਪੋਸਟਮਾਰਟਮ ਦੀ ਰਿਪੋਰਟ ਵੀ ਇਹੀ ਗੱਲ ਕਹਿੰਦੀ ਆ ਕਿ ਉਹਦਾ ਦਮ ਘੁੱਟਿਆ ਗਿਆ, ਇਸ ਕਰਕੇ ਸਾਹ ਘੁੱਟੇ ਜਾਣ ਕਰਕੇ ਉਹਦੀ ਮੌਤ ਹੋਈ ਆ। ਉਹਦੇ ਸਰੀਰ ਦੇ ਉੱਤੇ ਦਸ ਬਾਰਾਂ ਨਿਸ਼ਾਨ ਆ, ਮਤਲਬ ਇਹ ਹੈ ਕਿ ਉਹਦੀ ਕੁੱਟਮਾਰ ਵੀ ਕੀਤੀ ਗਈ ਗੁਰਵਿੰਦਰ ਸਿੰਘ ਦੀ। ਕੁੱਟਮਾਰ Rupinder ਕੌਰ ਨੇ ਤੇ ਹਰਕਮਲਪ੍ਰੀਤ ਸਿੰਘ ਨੇ ਕੀਤੀ, ਕਿਉਂਕਿ ਦੋਵੇਂ ਜਾਣੇ ਘਰ ਦੇ ਵਿੱਚ ਆ। ਪਰ ਜਿਹੜਾ ਵਿਸ਼ਵਦੀਪ ਕੁਮਾਰ ਆ, ਜਿਹੜਾ ਕਿ ਇਹਦੇ ਨਾਲ ਗੱਡੀ ਤੇ ਆਇਆ ਸੀ ਹਰਕਮਲਪ੍ਰੀਤ ਦੇ, ਉਹਨੇ ਗੱਲ ਕਹੀ ਆ ਕਿ ਜਦੋਂ ਇੱਥੇ ਸਾਰਾ ਕੁਝ ਵਾਪਰ ਗਿਆ, ਮੈਨੂੰ ਨਹੀਂ ਸੀ ਪਤਾ ਕਿ ਜਦੋਂ ਉਹ ਘਰ ਦੇ ਵਿੱਚੋਂ ਬਾਹਰ ਆਇਆ ਤੇ ਉਹ ਕੀ ਕਰਕੇ ਆਇਆ ਕੀ ਨਹੀਂ। ਮੈਨੂੰ ਸਿਰਫ ਉਹਨੇ ਇਹ ਗੱਲ ਕਹੀ ਕਿ ਕੁੱਟਮਾਰ ਹੋਈ ਆ ਯਾਰ, ਉੱਥੇ ਰੌਲਾ ਪੈ ਗਿਆ। ਫਿਰ ਅਸੀਂ ਚਲੇ ਗਏ ਚੰਡੀਗੜ੍ਹ। ਹਰਕਮਲਪ੍ਰੀਤ ਨੇ ਰਾਤ ਨੂੰ ਖੂਬ ਦਾਰੂ ਪੀਤੀ ਆ, ਫਿਰ ਉਸ ਤੋਂ ਬਾਅਦ ਇਹਨੇ ਸਵੇਰੇ ਵੀ ਦਾਰੂ ਪੀਤੀ ਆ। ਇਹਦੀ ਇੱਛਾ ਸੀ ਕਿ ਅਸੀਂ ਮੁੰਬਈ ਦੇ ਵੱਲ ਭੱਜ ਗਏ, ਪਰ ਕਿਉਂਕਿ ਇਹਦੇ ਬਾਪ ਨੂੰ ਪੁਲਿਸ ਨੇ ਚੱਕ ਲਿਆ, ਇਸ ਕਰਕੇ ਇਹਨੂੰ ਸਰੈਂਡਰ ਕਰਨਾ ਪਿਆ ਅਦਾਲਤ ਦੇ ਵਿੱਚ। ਪੁਲਿਸ ਨੇ ਇਹ ਵੀ ਗੱਲ ਕਹੀ ਆ ਕਿ ਡਰਾਮਾ ਘੜਨ ਦੇ ਲਈ ਇਹਨਾਂ ਨੇ ਅਲਮਾਰੀ ਦੇ ਵਿੱਚੋਂ ਖਲਾਰਾ ਪਾ ਲਿਆ। ਇਹਨੇ ਘਰ ਦੇ ਗਹਿਣੇ ਜਿਹੜੇ ਉਹ ਹਰਕਮਲਪ੍ਰੀਤ ਨੂੰ ਫੜਾਤੇ Rupinder ਕੌਰ ਨੇ, ਤਾਂ ਜੋ ਲੁੱਟ ਖਸੁੱਟ ਦੀ ਕਹਾਣੀ ਲੱਗੇ। ਪਰ ਪੁਲਿਸ ਨੂੰ ਪਹਿਲਾ ਸ਼ੱਕ ਕਦੋਂ ਹੋਇਆ ਵੀ ਜਦੋਂ ਸੂਟ ਤਾਂ ਥੱਲੇ ਖਿਲਰੇ ਪਏ ਆ, ਪਰ ਸੂਟਾਂ ਦੀਆਂ ਤਹਿਆਂ ਨਹੀਂ ਖੁੱਲੀਆਂ।
ਉਸ ਬੰਦੇ ਦੇ ਇਹ ਗੱਲ ਕਹਿਣੀ ਜੀ ਕਿ ਉਹਨੂੰ ਲੁੱਟ ਖੋਹ ਕਰਨ ਵਾਲੇ ਲੁਟੇਰੇ ਆ ਕੇ ਮਾਰ ਗਏ, ਪਰ ਇਹਦੇ ਇੱਕ ਵੀ ਝਰੀਟ ਨਹੀਂ ਲੱਗੀ। ਕੋਈ ਵੀ ਔਰਤ ਆਪਦੇ ਘਰ ਵਾਲੇ ਨੂੰ, ਆਪਦੇ ਬੰਦੇ ਨੂੰ, ਆਪਦੇ ਪਰਿਵਾਰਕ ਜੀਅ ਨੂੰ ਬਚਾਉਣ ਦੇ ਲਈ ਕੁਝ ਨਾ ਕੁਝ ਤਾਂ ਕਰੂਗੀ ਨਾ, ਮਾੜੀ ਮੋਟੀ ਸੱਟ ਉਹਦੇ ਵੀ ਵੱਜੂਗੀ। ਫਿਰ ਅਗਲੀ ਗੱਲ ਇਹ ਹੈ ਸ਼ੱਕ ਦੇ ਰੂਪ ਦੇ ਵਿੱਚ ਕਿ ਜਿਹੜਾ ਇਹਦੇ ਗਲ ਦੇ ਵਿੱਚ ਸੋਨੇ ਦਾ ਗਹਿਣਾ ਪਾਇਆ ਸੀ ਉਹ ਬਿਲਕੁਲ ਉਵੇਂ ਸੀ, ਇਹਦੀ ਲੁੱਟ ਖਸੁੱਟ ਕਿਉਂ ਨਹੀਂ ਹੋਈ? ਫਿਰ ਅਗਲੀ ਗੱਲ ਇਹ ਜੀ ਕਿ ਨਾ ਸੀਸੀਟੀਵੀ ਕੈਮਰੇ ਜਿਹੜੇ ਲੱਗੇ ਆ ਉਹਦੇ ਵਿੱਚ ਕੋਈ ਅੰਦਰ ਆਉਂਦਾ ਦਿਸਦਾ, ਨਾ ਕੋਈ ਬਾਹਰ ਜਾਂਦਾ ਦਿਸਦਾ। ਤੇ ਅਗਲੀ ਗੱਲ ਇਹ ਆ ਵੀ ਜੇਕਰ ਕੋਈ ਲੁੱਟ ਖਸੁੱਟ ਕਰਕੇ ਭੱਜਿਆ ਤੇ ਫਿਰ ਘਰ ਦੇ ਅੰਦਰੋਂ ਕੁੰਡਾ ਕਿਵੇਂ ਲੱਗਿਆ, ਅਰਲ ਕਿਵੇਂ ਲੱਗੀ ਆ? ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ ਇਹ ਕਹਾਣੀ ਖੁੱਲੀ ਆ ਕਿ ਇਸੇ ਔਰਤ ਨੇ, ਇਸੇ ਡੈਣ ਨੇ ਆਪਦੇ ਬੰਦੇ ਨੂੰ ਖਾ ਲਿਆ, ਆਪਦੇ ਬੰਦੇ ਨੂੰ ਮਰਵਾਤਾ। ਇਹ ਰੋਈ ਵੀ ਆ, ਇਹਨੇ ਆਪਦੇ ਮਾਪਿਆਂ ਦੀਆਂ ਸਹੁੰਆਂ ਵੀ ਖਾਧੀਆਂ ਕਿ ਨਹੀਂ ਜੀ ਮੈਂ ਇਹੋ ਜਿਹਾ ਕੁਝ ਨਹੀਂ ਕੀਤਾ, ਮੈਨੂੰ ਤਾਂ ਸਹੁੰ ਲੱਗੇ ਜੀ, ਮੈਂ ਇਦਾਂ ਦਾ ਕੁਝ ਕਿਉਂ ਕਰੂੰਗੀ। ਪਰ ਕਿਉਂਕਿ ਪੁਲਿਸ ਦਾ ਸ਼ੱਕ ਯਕੀਨ ਦੇ ਵਿੱਚ ਬਦਲ ਗਿਆ ਸੀ, ਇਸ ਕਰਕੇ ਇਹ ਸਵਾਲਾਂ ਦਾ ਸਾਹਮਣਾ ਨਹੀਂ ਕਰ ਸਕੀ ਤੇ ਫਿਰ ਇਹਨੇ ਸਾਰੀ ਗੱਲ ਮੰਨ ਲਈ ਆ। Rupinder ਕੌਰ ਦਾ ਭਵਿੱਖ ਕੀ ਆ ਇਹਦੇ ਬਾਰੇ ਤਾਂ ਆਪਾਂ ਨੂੰ ਪਤਾ। ਜਿਹੜੀ ਰੀਲਾਂ ਪੱਟੀ ਆ ਉਹਦੀਆਂ ਰੀਲਾਂ ਰੂਲਾਂ ਹੁਣ ਬਣਨੀਆਂ ਨਹੀਂ, ਹੁਣ ਤਾਂ ਜਲੂਸ ਹੀ ਆ। ਇਹਨੇ ਰੀਲਾਂ ਦੇ ਨਾਂ ਦੇ ਉੱਤੇ, ਬੁਟੀਕ ਦੇ ਨਾਂ ਦੇ ਉੱਤੇ ਉਹ ਕੁਝ ਕੀਤਾ ਜਿਹੜਾ ਕੁਝ ਅੱਜ ਕੱਲ੍ਹ ਕੁਝ ਕੁੜੀਆਂ ਕਰਦੀਆਂ ਕਿ ਭਾਈ ਮੈਂ ਆਪਦਾ ਚਿਹਰਾ ਦਿਖਾਵਾਂ, ਮੈਂ ਮੇਕਅਪ ਦਿਖਾਵਾਂ, ਮੈਂ ਫੋਲੋਅਰ ਵਧਾਵਾਂ, ਮੈਂ ਛੰਗਣ ਮੰਗਣ ਕਰਾਂ, ਮਗਰ ਗੀਤ ਲਾ ਕੇ ਡਾਂਸ ਕਰਾਂ। ਇਹਨੇ ਸਾਰਾ ਕੁਝ ਉਹੀ ਕੀਤਾ। ਘਰ ਦੇ ਵਿੱਚ ਨਖਰਿਆਂ ਨਾਲ ਰਹਿਣ ਵਾਲੀ ਇਸ ਵੇਲੇ ਜੇਲ੍ਹ ਦੇ ਵਿੱਚ ਕੀ ਕੀ ਕਰਦੀ ਆ, ਇਹ ਆਉਂਦੇ ਸਮੇਂ ਦੇ ਵਿੱਚ ਸਾਹਮਣੇ ਆਉਣੀਆਂ ਗੱਲਾਂ। ਪਰ ਇਹ ਪਤਾ ਲੱਗਾ ਕਿ ਭਾਈ ਇਹਦਾ ਜੀ ਨਹੀਂ ਲੱਗਦਾ ਜੇਲ੍ਹ ਦੇ ਵਿੱਚ, ਕਿਉਂਕਿ ਜਿਹਨੇ ਨਿਆਰੀਆਂ ਚਰੀਆਂ ਹੋਣ ਉਹਦਾ ਜੇਲ੍ਹ ਦੇ ਵਿੱਚ ਜੀ ਲੱਗਣਾ ਵੀ ਕਾਹਦਾ ਤੇ ਲੱਗਣ ਦੇਣਾ ਵੀ ਨਹੀਂ ਚਾਹੀਦਾ, ਕਿਉਂਕਿ ਇਸ ਔਰਤ ਨੇ ਕੁੱਲ ਪੰਜਾਬਣਾਂ, ਕੁੱਲ ਪੰਜਾਬੀਆਂ ਦਾ ਭਰੋਸਾ ਤੋੜਿਆ। ਦੁਨੀਆ ਦੇ ਵਿੱਚ ਬਹੁਤ ਕੁਝ ਹੁੰਦਾ, ਪਰ ਪੰਜਾਬ ਦੇ ਵਿੱਚ ਜਦੋਂ ਇਹੋ ਜਿਹਾ ਕੁਝ ਹੁੰਦਾ ਉਦੋਂ ਸੱਚੀ ਮੁੱਚੀ ਲੂੰ ਕੰਡਾ ਖੜਾ ਹੁੰਦਾ ਕਿ ਯਾਰ ਸਾਡੇ ਪੰਜਾਬ ਦੇ ਵਿੱਚ ਆਹ ਕੁਝ ਵੀ ਹੋਣਾ, ਸਾਡੇ ਪੰਜਾਬ ਦੇ ਵਿੱਚ ਆਹ ਕੁਝ ਹੋਣਾ ਬਾਕੀ ਸੀ ਹਾਲੇ। ਸੋਚ ਕੇ ਦੇਖੋ Gurwinder ਸਿੰਘ ਦੇ ਪਿਤਾ ਦਾ ਕੀ ਹਾਲ ਹੋਊਗਾ ਭਵਿੱਖ ਦੇ ਵਿੱਚ, ਉਹਦੇ ਕੋਲੇ ਬਾਕੀ ਕੀ ਬਚਿਆ? ਉਹ ਜਾਂ ਤਾਂ ਫਿਰ ਆਪਦਾ ਸਾਰਾ ਕੁਝ ਵੇਚ ਕੇ ਹੁਣ ਧੀ ਦੇ ਕੋਲੇ ਜਾਊ ਕੈਨੇਡਾ ਦੇ ਵਿੱਚ, ਤੇ ਜੇ ਉਹ ਉੱਥੇ ਵੀ ਗਿਆ ਤਾਂ ਵੀ ਉਹਦੀਆਂ ਯਾਦਾਂ ਦੇ ਵਿੱਚੋਂ ਪੁੱਤ ਨਹੀਂ ਜਾਣਾ। ਉਹਦੇ ਜ਼ਿਹਨ ਦੇ ਉੱਤੇ ਜਿਹੜੀ ਸੱਟ ਵੱਜੀ ਆ ਉਹਦਾ ਕੀ ਕਸੂਰ ਸੀ ਬੰਦੇ ਦਾ? ਉਹਦੇ ਨਾਲ ਕਿੰਨਾ ਵੱਡਾ ਦਗਾ ਹੋਇਆ, ਦੁਨੀਆ ਦੀ ਸਭ ਤੋਂ ਵੱਡੀ ਗੱਦਾਰੀ ਉਹਦੇ ਨਾਲ ਹੋਈ ਆ। ਉਹਦਾ ਪੁੱਤ ਖੋਹ ਲਿਆ, ਖੋਇਆ ਵੀ ਉਹਨੇ ਜਿਹਨੂੰ ਕਾਰ ਲੈ ਕੇ ਦਿੱਤੀ, ਜਿਹਨੂੰ ਬੁਟੀਕ ਖੋਲ੍ਹ ਕੇ ਦਿੱਤੀ, ਜਿਹਨੂੰ ਪੁੱਤ ਪੁੱਤ ਕਹਿੰਦਾ ਸੀ, ਨੂੰਹ ਨਹੀਂ ਕਦੇ ਕਿਹਾ, ਧੀ ਵੀ ਨਹੀਂ ਕਿਹਾ, ਪੁੱਤ ਕਿਹਾ ਵੀ ਤੂੰ ਮੇਰਾ ਦੂਜਾ ਪੁੱਤ ਆ। ਤੇ ਬਦਲੇ ਦੇ ਵਿੱਚ ਕੀ ਮਿਲਿਆ? ਉਮਰ ਭਰ ਦਾ ਰੋਣਾ। ਬਦਲੇ ਦੇ ਵਿੱਚ ਕੀ ਮਿਲਿਆ? ਪੁੱਤ ਦੀ ਲਾਸ਼, ਹੋਰ ਤਾਂ ਕੁਛ ਨਹੀਂ ਮਿਲਿਆ। ਗੱਲ ਇਹ ਹੈ ਜੀ ਕਿ ਆਉਂਦੇ ਸਮੇਂ ਦੇ ਵਿੱਚ ਕੌਣ ਕਿਹਦੇ ਉੱਤੇ ਯਕੀਨ ਕਰੂਗਾ? ਲੋਕ ਹੁਣ ਸੋਸ਼ਲ ਮੀਡੀਆ ਦੇ ਉੱਤੇ ਗੱਲ ਲਿਖਦੇ ਆ ਕਿ ਸਾਨੂੰ ਤਾਂ ਰਿਸ਼ਤੇ ਤੋਂ ਡਰ ਲੱਗਣ ਲੱਗ ਪਿਆ। ਕੀ ਪਤਾ ਕਿਹੜਾ ਬੰਦਾ ਆਪਦੀ ਘਰਵਾਲੀ ਦੇ ਬਾਰੇ ਕੀ ਸੋਚੀ ਜਾਂਦਾ ਹੋਵੇ ਤੇ ਘਰਵਾਲੀ ਕਿਹੜੇ ਬੰਦੇ ਬਾਰੇ ਕੀ ਸੋਚੀ ਜਾਂਦੀ ਹੋਵੇ। ਸੋ ਇਹ ਇੱਕ ਬਹੁਤ ਵੱਡਾ ਸਵਾਲ ਹੈ ਜੀ ਕਿ ਅਸੀਂ ਖੁੱਲ੍ਹ ਕੇ ਗੱਲ ਕਰਦੇ ਨਹੀਂ, ਅਸੀਂ ਦੋਗਲੇ ਮਾਪਦੰਡਾਂ ਵਾਲੇ ਕਿਵੇਂ ਆ? ਰਹਿਣਾ ਵੀ ਉੱਥੇ ਆ ਪਰ ਉਹਦੇ ਨਾਲ ਵੀ ਨਹੀਂ ਆ।
ਅੱਡ ਹੋਣਾ ਵੀ ਨਹੀਂ, ਪਰ ਜੜ੍ਹਾਂ ਦੇ ਵਿੱਚ ਇਹਦੇ ਬਹਿਣਾ, ਮਾਰ ਵੀ ਇਹਨੂੰ ਦੇਣਾ, ਝੂਠ ਵੀ ਬੋਲਣਾ, ਬਚਣ ਦੀ ਕੋਸ਼ਿਸ਼ ਵੀ ਕਰਨੀ ਆ, ਅਯਾਸ਼ੀ ਵੀ ਕਰਨੀ ਆ। ਮਤਲਬ ਸਾਡੇ ਕਿੰਨੇ ਚਿਹਰੇ ਕਿੰਨੇ ਆ। ਅਸੀਂ ਰੀਲਾਂ ਦੇ ਵਿੱਚ ਕਿਵੇਂ ਦਿਸਦੇ ਆ, ਪਰ ਸਾਡੇ ਕਿਰਦਾਰ ਕੈਸੇ ਆ। ਅਸੀਂ ਇੱਥੇ ਤਾਂ ਛੰਗਣ ਮੰਗਣ ਕਰਕੇ ਆਪਦੇ ਆਪ ਨੂੰ ਚਮਕ ਚਮਕ ਕੇ ਦਿਖਾਉਂਦੇ ਆ, ਪਰ ਉੱਦਾਂ ਸਾਡੇ ਅੰਦਰ ਕਿੰਨੀ ਵੱਡੀ ਕਾਲਖ ਆ, ਇਹਦਾ ਪਤਾ ਲੱਗਦਾ। ਸੋ ਰੁਪਿੰਦਰ ਕੌਰ ਨੂੰ ਵੱਡੀ ਤੋਂ ਵੱਡੀ ਸਜ਼ਾ ਮਿਲਣੀ ਚਾਹੀਦੀ ਆ। ਪੰਜਾਬੀ ਇਸ ਗੱਲ ਦੀ ਮੰਗ ਕਰ ਰਹੇ ਆ। ਕੁੱਲ ਦੁਨੀਆ ਦੇ ਵਿੱਚ ਵਸਦੇ ਪੰਜਾਬੀ ਇਹੀ ਸੋਚ ਰਹੇ ਆ, ਇਹੀ ਲੋਚ ਰਹੇ ਆ ਕਿ ਇਸ ਔਰਤ ਨੂੰ ਬਖਸ਼ਣਾ ਨਹੀਂ ਚਾਹੀਦਾ। ਇਹਦੇ ਉਜੱਡ ਆਸ਼ਕ ਨੂੰ ਜਿੰਨੀ ਵੱਡੀ ਸਜ਼ਾ ਮਿਲੇ ਉਹ ਥੋੜ੍ਹੀ ਆ। ਇਹਨਾਂ ਦੋਹਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਲਿਹਾਜ਼ ਨਹੀਂ ਹੋਣੀ ਚਾਹੀਦੀ ਤੇ ਜੇਲ੍ਹ ਦੇ ਵਿੱਚ ਇਹਨਾਂ ਦੇ ਕੋਲੋਂ ਚੱਕੀ ਪਿਸਵਾਉਣੀ ਚਾਹੀਦੀ ਆ। ਲੋਕ ਤਾਂ ਇਹ ਵੀ ਗੱਲ ਕਹਿੰਦੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਗੱਲਾਂ, ਪਰ ਪੰਜਾਬ ਦੇ ਵਿੱਚ ਵੀਰੋ ਗੱਲਾਂ ਇੰਨੀਆਂ ਕੁ ਵੱਡੀਆਂ ਵਾਪਰਦੀਆਂ। ਮੈਂ ਕੱਲ੍ਹ ਇੱਕ ਖਬਰ ਪੜ੍ਹੀ, ਅਬੋਹਰ ਦੇ ਵੱਲ ਪਿੰਡ ਆ ਜੀ ਪੰਘਾਲਾ। ਇਸ ਪਿੰਡ ਦੇ ਵਿੱਚ ਇੱਕ ਬੰਦੇ ਦਾ ਕਤਲ ਕੀਤਾ ਗੁਆਂਢੀਆਂ ਨੇ। ਕਿਉਂ? ਕਿਉਂਕਿ ਇਸ ਬੰਦੇ ਦੀ ਧੀ ਆ ਜਿਹੜੀ, ਉਹ ਪਰੇਸ਼ਾਨ ਸੀ ਗੁਆਂਢੀਆਂ ਦੇ ਇੱਕ ਮੁੰਡੇ ਤੋਂ। ਉਹ ਇਹਨੂੰ ਛੇੜਦਾ ਸੀ, ਤੰਗ ਕਰਦਾ ਸੀ, ਪਰੇਸ਼ਾਨ ਕਰਦਾ ਸੀ, ਮੈਂਟਲੀ ਟੌਰਚਰ ਕਰਦਾ ਸੀ। ਇੱਕ ਵਿਆਹ ਦਾ ਪ੍ਰੋਗਰਾਮ ਸੀਗਾ ਪਿੰਡ ਦੇ ਵਿੱਚ ਹੀ, ਉੱਥੇ ਕਿਤੇ ਉਹ ਮੁੰਡੇ ਨੇ ਇਹਦੇ ਬਾਪ ਨੂੰ, ਕੁੜੀ ਦੇ ਬਾਪ ਨੂੰ ਫਿਰ ਕੋਈ ਮਾੜੀ ਚੰਗੀ ਗੱਲ ਕਹੀ। ਬਾਪ ਆ ਜਿਹੜਾ ਉਹ ਵਿਆਹ ਨੂੰ ਛੱਡ ਕੇ ਘਰੇ ਆ ਗਿਆ ਤੇ ਉਹਨਾਂ ਦੇ ਘਰੇ ਉਲਾਂਭਾ ਦੇਣ ਜਾ ਰਿਹਾ ਵੀ ਤੁਹਾਡਾ ਮੁੰਡਾ ਸਾਡੀ ਕੁੜੀ ਨੂੰ ਤੰਗ ਐਵੇਂ ਕਰਦਾ ਤੇ ਮੈਨੂੰ ਇਵੇਂ ਬੋਲਿਆ, ਤੇ ਫਿਰ ਕਹੀਆਂ ਮਾਰ ਮਾਰ ਕੇ ਉਹਨੂੰ ਮਾਰ ਦਿੱਤਾ ਗਿਆ, ਉਹਦਾ ਕਤਲ ਕਰ ਦਿੱਤਾ ਗਿਆ। ਜਿਹੜੇ ਦੋਸ਼ੀ ਆ ਫਰਾਰ ਹੋ ਗਏ, ਫੜੇ ਜਾਣਗੇ। ਪਰ ਕੀ ਇਹ ਪੰਜਾਬ ਦੇ ਵਿੱਚ ਹੁੰਦਾ ਸੀ ਐਵੇਂ? ਇੱਥੇ ਇੱਕ ਔਰਤ ਆਪਦੇ ਪਤੀ ਨੂੰ ਖਾ ਜਾਂਦੀ ਹੈ, ਇੱਥੇ ਬਾਪ ਆ ਜਿਹੜਾ ਆਪਦੀ ਧੀ ਦੀ ਰਾਖੀ ਕਰਨ ਦੇ ਲਈ ਆਪਦੀ ਧੀ ਨਾਲ ਧੱਕਾ ਹੁੰਦਾ ਵੇਖ ਕੇ ਤੇ ਜਿਹੜੇ ਗਲਤ ਕੰਮ ਕਰਦੇ ਉਹਨਾਂ ਦੇ ਘਰੇ ਲਾਂਭਾ ਦੇਣ ਵਾਸਤੇ ਜਾਂਦਾ ਤੇ ਰਾਹ ਦੇ ਵਿੱਚ ਉਹਨੂੰ ਮਾਰ ਦਿੰਦੇ ਆ। ਕੀ ਪਿੰਡਾਂ ਦੇ ਵਿੱਚ ਰੱਬ ਵਸਦਾ ਹੈ? ਕੀ ਪੰਜਾਬ ਦੇ ਵਿੱਚ ਸਾਰਾ ਕੁਝ ਸਹੀ ਹੈ? ਮੇਰੇ ਪਿੰਡ ਵਿੱਚ ਵਸਦਾ ਰੱਬ ਹੋਇਆ ਕਿ ਅੱਖੀਂ ਵੇਖ ਲੈ, ਆਹ ਗੱਲਾਂ ਸੁਣਦੇ ਰਹੇ, ਪੜ੍ਹਦੇ ਰਹੇ ਆ। ਕੀ ਅੱਜ ਪੰਜਾਬ ਦੇ ਪਿੰਡਾਂ ਦੇ ਵਿੱਚ ਸੱਚੀ ਮੁੱਚੀ ਉਹੋ ਜਿਹਾ ਰੱਬ ਆ? ਇਹੋ ਜਿਹੀਆਂ ਕੁਝ ਕੁ ਘਟਨਾਵਾਂ ਸਮੁੱਚੇ ਪੰਜਾਬੀਆਂ ਦੇ ਉੱਤੇ ਸਵਾਲ ਖੜ੍ਹਾ ਕਰ ਜਾਂਦੀਆਂ। ਪਰ ਮੈਂ ਇਹ ਵੀ ਜਾਣਦਾ ਕਿ ਸਾਰੇ ਪੰਜਾਬੀ ਗਲਤ ਨਹੀਂ ਹੈਗੇ, ਕਿਰਦਾਰ ਉੱਚਿਆਂ ਵਾਲੇ ਵੀ ਪੰਜਾਬੀ ਆ, ਪਰ ਕੀ ਕਰ ਗਿਆ ਲੁੱਚਿਆਂ ਵਾਲੇ ਵੀ ਪੰਜਾਬੀ ਆ, ਜਿਹੜੇ ਆਹ ਕੁਝ ਕਰਦੇ ਆ, ਜਿਹੜੇ ਕਿਸੇ ਦੀ ਵੀ ਧੀ ਭੈਣ ਦੇ ਉੱਤੇ ਮਾੜੀ ਅੱਖ ਰੱਖਦੇ ਆ, ਕਿਸੇ ਵੀ ਥਾਂ ਤੇ ਬੰਦਾ ਮਾਰ ਦਿੰਦੇ ਆ, ਕਿਸੇ ਵੀ ਬੰਦੇ ਨੂੰ ਧਮਕੀ ਦੇ ਦਿੰਦੇ ਆ, ਕਿਸੇ ਵੀ ਥਾਂ ਤੇ ਸੱਟ ਫੇਟ ਮਾਰ ਜਾਂਦੇ ਆ। ਇਹਨਾਂ ਬੰਦਿਆਂ ਤੋਂ ਆਪਣੀਆਂ ਧੀਆਂ, ਆਪਣੀਆਂ ਭੈਣਾਂ ਬਚਾਓਗੇ ਕਿਵੇਂ? ਸਵਾਲ ਇਹ ਆ। ਸੋ ਪੰਜਾਬ ਦੇ ਵਿੱਚ ਹਰ ਰੋਜ਼ ਕਈ ਕੁਝ ਇਹੋ ਜਿਹਾ ਵਾਪਰ ਰਿਹਾ ਜਿਹੜਾ ਕਿ ਲੂੰ ਕੰਡੇ ਖੜੇ ਕਰਦਾ। ਪਰ ਕਿਸੇ ਉੱਤੇ ਅੰਨਾ ਯਕੀਨ ਨਾ ਕਰਿਓ, ਮੇਰੀ ਬੇਨਤੀ ਇਹ ਆ। ਇਹਦਾ ਮਤਲਬ ਇਹ ਨਹੀਂ ਕਿ ਘਰਾਂ ਦੇ ਵਿੱਚ ਸ਼ੱਕ ਬਹੁਤ ਪੈਦਾ ਹੋਵੇ, ਪਰ ਅੰਨਾ ਯਕੀਨ ਕਦੇ ਵੀ ਨਾ ਕਰਿਓ। ਤੇ ਜਦੋਂ ਆਪਾਂ ਕਿਸੇ ਧੀ ਪੁੱਤ ਨੂੰ, ਆਪਦੇ ਧੀ ਪੁੱਤ ਨੂੰ ਵਿਦੇਸ਼ ਦੇ ਲਈ ਭੇਜਦੇ ਆ, ਉਦੋਂ ਫਿਰ ਉਹ ਜ਼ਿੰਦਗੀ ਦੇ ਕਿਹੜੇ ਰੰਗ ਵਟਾ ਲਵੇ ਤੇ ਸਾਨੂੰ ਉਹਦੇ ਬਾਰੇ ਪਤਾ ਹੀ ਨਾ ਲੱਗੇ, ਇਹਦੇ ਵੱਲ ਵੀ ਤੁਸੀਂ ਗੌਰ ਕਰਿਓ। ਮਤਲਬ ਇਹ ਜੀ ਕਿ ਮੈਂਟਲੀ ਪ੍ਰਪੇਅਰ ਰਹਿਣਾ ਪਊਗਾ, ਕਿਉਂਕਿ ਜਦੋਂ ਇਹ ਗਈ ਸੀ ਰੁਪਿੰਦਰ ਕੌਰ, ਇਹ ਵੀ ਚੰਗੀ ਭਲੀ ਸੀ, ਪਰ ਜਦੋਂ ਆਈ ਆ ਉਦੋਂ ਚੰਗੀ ਭਲੀ ਨਹੀਂ ਸੀ। ਉਦੋਂ ਦੀਆਂ ਗੱਲਾਂ ਹੋਰ ਸੀ, ਜਾਣ ਵੇਲੇ ਗੱਲਾਂ ਹੋਰ ਸੀ।
ਤੇ ਮਾਪੇ ਹਨੇਰੇ ਦੇ ਵਿੱਚ ਸੀ। ਮਾਪੇ ਤਾਂ ਚਲੋ ਪੀੜ੍ਹੀ ਦਾ ਫਾਸਲਾ, ਪਰ ਜਿਹਦੇ ਨਾਲ ਤੁਹਾਡੀਆਂ ਲਾਵਾਂ ਪੜ੍ਹੀਆਂ ਗਈਆਂ, ਉੱਥੇ ਵੀ ਜਿਹੜਾ ਕੁਝ ਤੁਸੀਂ ਕੀਤਾ, ਇਹ ਗੱਲਾਂ ਨਾ ਭੁੱਲਣਯੋਗ ਆ। ਇਹ ਗੱਲਾਂ ਪੰਜਾਬੀਆਂ ਨੂੰ, ਸਮੁੱਚੇ ਪੰਜਾਬੀਆਂ ਨੂੰ ਜ਼ਖਮ ਦੇ ਗਈਆਂ। Gurwinder ਸਿੰਘ ਇਉਂ ਲੱਗਦਾ ਅੱਜ ਹਰ ਬੰਦੇ ਨੂੰ ਕਿ ਉਹ ਸਾਡਾ ਭਰਾ, ਸਾਡਾ ਵੀਰ, ਸਾਡਾ ਬੱਚਾ ਸੀ, ਕਿਉਂਕਿ ਇਹ ਕੁਝ ਕਿਸੇ ਦੇ ਵੀ ਬੱਚੇ ਨਾਲ ਵਾਪਰ ਸਕਦਾ, ਕਿਸੇ ਦੇ ਵੀ ਭਰਾ ਨਾਲ, ਕਿਸੇ ਦੇ ਵੀ ਪੁੱਤ ਨਾਲ ਵਾਪਰ ਸਕਦਾ। ਸੋ ਮੇਰੀ ਬੇਨਤੀ ਸਿਰਫ ਇੰਨੀ ਆ ਕਿ ਜੇਕਰ ਤੁਹਾਡੇ ਵਿਚਾਰ ਮੇਲ ਨਹੀਂ ਖਾਂਦੇ, ਖੁਸ਼ੀ-ਖੁਸ਼ੀ ਅੱਡ ਹੋ ਜਾਓ। ਮਰਨ ਜਾਂ ਮਾਰਨ ਦੇ ਨਾਲੋਂ ਅੱਡ ਹੋਣ ਦੇ ਵਿੱਚ ਬਿਹਤਰੀ ਆ। ਨਾ ਦੁਖੀ ਹੋਵੋ ਤੇ ਨਾ ਦੁਖੀ ਕਰੋ। ਜ਼ਿੰਦਗੀ ਨੂੰ ਇਸ ਤਰੀਕੇ ਨਾਲ ਜਿਉਣਾ ਪਊਗਾ ਆਉਂਦੇ ਸਮੇਂ ਦੇ ਵਿੱਚ। ਇਹ ਉਹ ਦੌਰ ਨਹੀਂ ਆ, ਗੱਲ ਕੌੜੀ ਲੱਗੂਗੀ, ਇਹ ਉਹ ਦੌਰ ਨਹੀਂ ਆ ਜਦੋਂ ਆਪਾਂ ਇਹ ਗੱਲ ਕਹਿੰਦੇ ਸੀ ਕਿ ਯਾਰ ਇਕੱਠੇ ਹੋ ਗਏ ਆ ਤੇ ਹੁਣ ਭਾਈ ਆਖਰੀ ਸਾਹ ਤੱਕ ਨਿਭਣੀ ਆ। ਮਿੰਟਾਂ ਪੰਜਾਂ ਦੇ ਵਿੱਚ ਵਿਗੜ ਜਾਂਦੀ ਆ, ਕਿਹੜਾ ਆਖਰੀ ਸਾਹ ਹੁਣ। ਪਰ ਜੇਕਰ ਤੁਹਾਡੀ ਇੱਕ ਛੱਤ ਦੇ ਥੱਲੇ ਨਹੀਂ ਨਿਭਦੀ, ਤੁਹਾਨੂੰ ਅੱਡ ਹੋਣਾ ਚਾਹੀਦਾ। ਮਰਨਾ ਜਾਂ ਮਾਰਨਾ ਕਿਸੇ ਮਸਲੇ ਦਾ ਹੱਲ ਨਹੀਂ ਆ। ਹਰ ਰੋਜ਼ ਘਰ ਦੇ ਵਿੱਚ ਰਿੱਝਣਾ ਕਿਸੇ ਮਸਲੇ ਦਾ ਹੱਲ ਨਹੀਂ ਆ। ਜੇ ਨਹੀਂ ਬਣਦੀ ਅੱਡ ਹੋ ਜਾਓ, ਪਰ ਕਿਸੇ ਦਾ ਗਲ ਨਾ ਘੁੱਟੋ, ਕਿਸੇ ਦੀਆਂ ਉਮੀਦਾਂ ਤੇ ਸੱਟ ਨਾ ਮਾਰੋ, ਕਿਸੇ ਦਾ ਕਤਲ ਨਾ ਕਰੋ, ਕਿਸੇ ਦੇ ਭਰੋਸੇ ਨੂੰ ਨਾ ਤੋੜੋ। ਇਹ ਸਮੇਂ ਦੀ ਬਹੁਤ ਵੱਡੀ ਲੋੜ ਆ। ਤੇ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਸਮੁੱਚੇ ਭਾਰਤ ਦੀਆਂ ਖਬਰਾਂ ਪੜ੍ਹ ਲਈਏ, ਕਦੇ ਕੋਈ ਨੀਲੇ ਡਰੰਮ ਵਾਲੀ ਖਬਰ ਆਉਂਦੀ ਆ ਕਿ ਘਰ ਵਾਲੀ ਨੇ ਆਪਦੇ ਪ੍ਰੇਮੀ ਨਾਲ ਮਿਲ ਕੇ ਘਰ ਵਾਲੇ ਨੂੰ ਨੀਲੇ ਡਰੰਮ ਦੇ ਵਿੱਚ ਮਾਰ ਕੇ ਸੁੱਟਤਾ। ਕਦੇ ਖਬਰ ਆਉਂਦੀ ਜੀ ਕਿ ਫਲਾਣੇ ਦੇ ਪਿੱਛੇ ਆਪਦੇ ਪ੍ਰੇਮੀ ਦੇ ਪਿੱਛੇ ਲੱਗ ਕੇ ਤੇ ਉਹਨੇ ਘਰ ਵਾਲੇ ਦਾ ਕਤਲ ਆ ਜਿਹੜਾ ਰਾਹ ਦੇ ਵਿੱਚ ਕਰਵਾਤਾ। ਕਦੇ ਘਰ ਵਾਲੇ ਦੀ ਵੀ ਖਬਰ ਆਉਂਦੀ ਆ ਕਿ ਉਹਨੇ ਪ੍ਰੇਮਿਕਾ ਦੇ ਚੱਕਰ ਦੇ ਵਿੱਚ ਆਪਦੀ ਘਰ ਵਾਲੀ ਨੂੰ ਮਾਰ ਦਿੱਤਾ। ਮਤਲਬ ਇਹ ਜੀ ਕਿ ਭਾਰਤ ਦੇ ਵਿੱਚ ਤੇ ਕੁੱਲ ਪੰਜਾਬ ਦੇ ਵਿੱਚ, ਅਸੀਂ ਪੰਜਾਬੀ ਹਾਂ ਇਸ ਕਰਕੇ ਪੰਜਾਬ ਦਾ ਫਿਕਰ ਵੱਧ ਹੁੰਦਾ, ਪਰ ਕੁੱਲ ਭਾਰਤ ਦੇ ਵਿੱਚ ਇਹੋ ਜਿਹੀਆਂ ਖਬਰਾਂ ਨੇ ਜਿਹੜੀਆਂ ਉਹ ਸੋਸ਼ਲ ਮੀਡੀਆ ਦੇ ਉੱਤੇ ਕੁੱਲ ਦੁਨੀਆ ਦੇ ਵਿੱਚ ਵਸਦੇ ਲੋਕਾਂ ਤੱਕ ਜਦੋਂ ਪਹੁੰਚਦੀਆਂ, ਉਦੋਂ ਸਾਰੇ ਹੈਰਾਨ ਹੁੰਦੇ ਜੀ ਕਿ ਭਾਰਤ ਦੀ ਧਰਤੀ ਦੇ ਉੱਤੇ, ਖਾਸ ਕਰਕੇ ਪੰਜਾਬ ਦੀ ਧਰਤੀ ਦੇ ਉੱਤੇ ਕੀ ਹੋਈ ਜਾਂਦਾ। ਬੰਦਾ ਮਾਰਨਾ ਖੇਡ ਬਣ ਗਈ ਆ ਜਿਹੜੀ ਕਿ ਨਹੀਂ ਹੋਣੀ ਚਾਹੀਦੀ ਸੀ। ਬੰਦਾ ਬੰਦੇ ਦਾ ਦਾਰੂ ਆ, ਇੱਕ ਦੂਜੇ ਦੀ ਸਾਰ ਲੈਣੀ ਚਾਹੀਦੀ ਆ, ਦੂਜੇ ਦੀਆਂ ਭਾਵਨਾਵਾਂ ਨੂੰ, ਜਜ਼ਬਾਤ ਨੂੰ ਸਮਝਣਾ ਚਾਹੀਦਾ। ਅਸੀਂ ਪੜ੍ਹਦੇ ਸੁਣਦੇ ਰਹੇ ਹਾਂ, ਪਰ ਹੁਣ ਇਹ ਸੱਚਾਈ ਨਹੀਂ ਆ। ਇਹ ਗੱਲਾਂ ਖੰਭ ਲਾ ਕੇ ਉੱਡ ਗਈਆਂ। ਜਿੰਨੇ ਕੁ ਤੁਸੀਂ ਚੰਗੇ ਬਣ ਸਕਦੇ ਹੋ ਕਿਰਦਾਰ ਦੇ ਪੱਖੋਂ, ਨੈਤਿਕਤਾ ਦੇ ਪੱਖੋਂ, ਉਹ ਤੁਸੀਂ ਚੰਗੀਆਂ ਕਦਰਾਂ ਕੀਮਤਾਂ ਵਾਲੇ ਰਹੋ। ਮੇਰੀ ਬੇਨਤੀ ਇਹ ਆ। ਫਿਰ ਗੱਲ ਇਹ ਆ, ਕਿਸੇ ਨੂੰ ਮਾਰਨਾ ਜਾਂ ਮਰ ਜਾਣਾ ਇਹ ਮਸਲੇ ਦਾ ਹੱਲ ਨਹੀਂ ਆ। ਸੋਚੋ, ਸੰਭਲੋ, ਵਿਚਾਰੋ, ਸਪਸ਼ਟ ਹੋਣਾ ਸਿੱਖੋ, ਸਪਸ਼ਟ ਕਿ ਭਾਈ ਮੈਂ ਇੱਥੇ ਨਹੀਂ ਰਹਿਣਾ, ਮੈਂ ਇੱਥੇ ਨਹੀਂ ਵਿਆਹ ਕਰਾਉਣਾ, ਮੈਨੂੰ ਇਹਦਾ ਸਾਥ ਨਹੀਂ ਚੰਗਾ ਤੇ ਮੈਂ ਅੱਡ ਹੋਣਾ। ਤੇ ਜਿਹੜੀ ਦੂਜੀ ਧਿਰ ਆ ਉਹ ਵੀ ਇਸ ਗੱਲ ਨੂੰ ਸਮਝੇ, ਮਰਨ ਦੇ ਨਾਲੋਂ ਗੱਲ ਨੂੰ ਸਮਝਣਾ ਬਿਹਤਰ ਆ। ਤੇ ਰੁਪਿੰਦਰ ਕੌਰ ਵਰਗੀਆਂ ਕਈ ਹੋਣਗੀਆਂ ਤੇ ਰੁਪਿੰਦਰ ਵਰਗੇ ਕਈ ਹੋਰ ਵੀ ਹੋ ਸਕਦੇ ਆ। ਇਹ ਬੰਦੇ ਵੀ ਹੋ ਸਕਦੇ ਆ, ਔਰਤਾਂ ਵੀ ਹੋ ਸਕਦੀਆਂ। ਭਰੋਸਾ ਨਾ ਤੋੜੋ, ਮਾਰੋ ਨਾ ਕਿਸੇ ਨੂੰ, ਜ਼ਿੰਦਗੀ ਇੱਕ ਵਾਰ ਮਿਲਦੀ ਆ। ਹੁਣ ਤੂੰ ਜੇਲ੍ਹ ਦੇ ਵਿੱਚ ਕਿਹੜਾ ਇਸ਼ਕ ਪੁਗਾ ਲੇਂਗੀ? ਜਿਹੜਾ ਕੁਝ ਤੂੰ ਘਰ ਦੇ ਵਿੱਚ ਮੌਜ ਮਸਤੀਆਂ ਦੇ ਰੂਪ ਦੇ ਵਿੱਚ ਵੇਖਿਆ, ਸਾਰੀ ਜ਼ਿੰਦਗੀ ਬਰਬਾਦ ਹੋ ਗਈ। ਵੈਸੇ ਜਿੰਨਾ ਕੁ ਮੈਂ ਬਿਆਨ ਪੜ੍ਹਿਆ, ਕੁੜੀ ਦੇ ਮਾਪਿਆਂ ਨੇ ਗੱਲ ਕਹੀ ਹੈ ਰੁਪਿੰਦਰ ਕੌਰ ਦਿਆਂ ਨੇ ਕਿ ਅਸੀਂ ਇਸ ਕੁੜੀ ਦੇ ਹੱਕ ਦੇ ਵਿੱਚ ਨਹੀਂ ਆ, ਇਹਨੇ ਧੱਕਾ ਕੀਤਾ, ਅਸੀਂ ਇਹਦੇ ਕੇਸ ਦੀ ਪੈਰਵੀ ਨਹੀਂ ਕਰਾਂਗੇ।